ਗਾਇਸ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਵਲੌਗ ਬਣਾਉਣ ਲੱਗੇ ਆ ਮਤਲਬ ਮੈਂ ਤੇ ਮੰਮੀ ਘਰੇ ਆ ਤੇ ਬਾਕੀ ਜਿਵੇਂ ਜਿਸ ਕਰਨ ਲਵਪ੍ਰੀਤ ਡੈਡੀ ਉਹ ਗਏ ਹੋਏ ਡੈਡੀ ਆਪਦੇ ਟੀਚਰ ਨੂੰ ਮਿਲਣ ਗਏ ਹੋਏ ਤੇ ਨਾਲ ਲਵਪ੍ਰੀਤ ਹੁਣੀ ਵੀ ਗਏ ਚਲੇ। ਤੇ ਅੱਜ ਆਪਾਂ ਬਾਅਦ ਵਿੱਚ ਅਸੀਂ ਇਹਦੇ ਵਿੱਚ ਰੈਸਪੀ ਵੀ ਬਣਾਵਾਂਗੇ ਸ਼ਾਮ ਨੂੰ। ਤੇ ਪਰ ਹੁਣ ਮੈਂ ਸੋਚਦੀ ਪਈ ਆ ਅੱਜ ਆਪਾਂ ਕਰਦੇ ਆ ਮੇਕਅਪ ਜੋ ਮੈਂ ਸਿੱਖਿਆ ਸੀਗਾ ਅਹ ਮਤਲਬ ਸਾਲ ਪਹਿਲਾਂ ਜੋ ਮੈਂ ਸਿੱਖਿਆ ਸੀ, ਸਾਲ ਹੋ ਹੀ ਗਿਆ। ਤੇ ਉਹ ਅੱਜ ਆਪਾਂ ਪੂਰਾ ਮੇਕਅਪ ਲੁੱਕ ਕਰਾਂਗੇ, ਆਪਦੇ ਕ੍ਰੀਏਟ ਕਰਾਂਗੇ। ਤੇ ਸਭ ਤੋਂ ਪਹਿਲਾਂ ਮੈਂ ਸੋਚਦੀ ਹਾਂ ਕਿ ਜਿਵੇਂ ਸਿਰਾਂ ਵਿੱਚ ਨਾ ਜਿਵੇਂ ਬਹੁਤ ਜ਼ਿਆਦਾ ਆਇਲੀ ਹੋਇਆ ਹੋਇਆ, ਤੇ ਮੈਂ ਪਹਿਲਾਂ ਸਭ ਤੋਂ ਆਪਦਾ ਹੈਡ ਵਾਸ਼ ਕਰਾਂ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਤੇ ਹੁਣ ਮੈਂ ਸਾਰੇ ਖਲਾਰਾ ਪਾ ਲਿਆ ਮੇਕਅਪ ਦਾ, ਤੇ ਰਮਨ ਵੀ ਆਨਲਾਈਨ ਸਿੱਖਦੀ ਪਈ ਮੇਰੇ ਤੋਂ। ਲੋਕ
ਮੈਂ ਕੋਈ ਨਹੀਂ ਸੁਣਦੀ ਸੁਣ ਚੁੱਪ ਕਰ ਜਾ ਤੇਰੇ ਮੂੰਹ ਤੇ ਥੱਪੜ ਪੈਣਾ।
ਤੇ ਹੁਣ ਗਾਇਜ਼ ਮੈਂ ਰਮਨ ਦਾ ਨੀਚੇ ਸੂਟ ਪਾਇਆ ਹੋਇਆ ਤੇ ਉਹਨੇ ਮੈਨੂੰ ਇੰਸਟਰਕਸ਼ਨਸ ਫੁੱਲ ਇਨਸਟਰਕਸ਼ਨਸ ਉਹਨੇ ਮੈਨੂੰ ਦਿੱਤੀਆਂ ਕਿ ਇਹਨੂੰ ਢੱਕ ਪੂਰੀ ਤਰ੍ਹਾਂ ਤੇ ਫੇਰ ਪਾਉਣ ਦੇਣਾ ਮੈਂ। ਤੇ ਮੈਂ ਪੂਰਾ ਢੱਕ ਲਿਆ ਕਿ ਉੱਤੇ ਕੋਈ ਫਾਊਂਡੇਸ਼ਨ ਵਗੈਰਾ ਨਾ ਡਿੱਗ ਜਾਵੇ। ਤੇ ਹੁਣ ਮੈਂ ਮੇਕਅਪ ਸ਼ੁਰੂ ਕਰਨ ਲੱਗੀ ਆ ਤੇ ਅਮ, ਤੁਹਾਨੂੰ ਮੈਂ ਡਾਇਰੈਕਟ ਐਂਡ ਤੇ ਦਿਖਾਉਂਗੀ। ਇਸ ਹੁਣ ਤਾਂ ਵਾਰੇ ਮੇਰੇ ਜਿਹੜੇ ਕਰਲ ਪਾਏ ਸੀ ਮੈਂ ਉਹ ਬਿਲਕੁਲ ਖਰਾਬ ਜੇ ਹੋ ਹੀ ਗਏ ਆ। ਤੇ ਮੈਂ ਅੱਜ ਮਤਲਬ ਰਮਨ ਦੇ ਕਹਿਣ ਤੇ ਰਮਨ ਨੂੰ ਆਹ ਵਾਲੇ ਇਦਾਂ ਗੁੱਤਾਂ ਬਹੁਤ ਪਸੰਦ ਆ ਤੇ ਇਹ ਰਮਨ ਦਾ ਹੀ ਸੂਟ ਆ, ਠੀਕ ਆ। ਤੇ ਰਮਨ ਨੂੰ ਸੀਗਾ ਕਿ ਮੈਨੂੰ ਸੂਟ ਮੇਰੇ ਪਾ ਕੇ ਦਿਖਾ, ਤੇ ਮੈਂ ਉਹ ਸੀ ਸੂਟ, ਦੋ ਸੂਟ ਸੀ, ਇੱਕ ਆ ਰੈੱਡ ਵਾਲਾ ਵੈਲਵਟ ਦੇ ਆਏ ਦੋਨੋਂ। ਤੇ ਬਸ ਮੈਂ ਤੁਹਾਨੂੰ ਤਿਆਰ ਹੋ ਕੇ ਦਿਖਾਤਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ? ਆ ਗਏ ਆਪਾਂ ਖੇਤਾਂ ਦੇ ਵਿੱਚ ਬੜੇ ਦਿਨਾਂ ਬਾਅਦ, ਠੀਕ ਆ ਜੀ। ਤੇ ਅੱਜ ਆਪਾਂ ਨਵੀਂ ਰੈਸਪੀ ਬਣਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਦੇ ਆ। ਅੱਜ ਵਿਸਾਖੀ ਆ ਤੇ ਸਭ ਨੂੰ ਵਿਸਾਖੀ ਦੀਆਂ
ਹੈਪੀ ਮੁਬਾਰਕ।
ਹੈਪੀ ਵਿਸਾਖੀ ਕਹਿ।
ਹਾਂ ਚਾ ਕੋਈ ਨਹੀਂ, ਹਜੇ ਹੈਪੀ ਵਿਸਾਖੀ, ਸਭ ਨੂੰ ਲੱਖ ਲੱਖ ਵਧਾਈਆਂ।
ਅੱਜ ਛਾਂ ਕਿੰਨੀ ਆ ਵੇਖ ਲੋ ਹਨਾ
ਅੱਜ ਵੀ ਪੂਰਾ ਸ਼ਾਂਤ ਮਾਹੌਲ ਆ ਮੋਟਰ ਦੇ ਉੱਤੇ ਹੈ
ਓਏ ਡੇਢ ਨੂੰ ਕੁਛ ਹੋਇਆ ਵਾ, ਵੇਖੀ ਧਿਆਨ ਨਾਲ।
ਆ ਲਵਪ੍ਰੀਤ ਆਹ ਸਮਾਨ ਤਿਆਰੀ ਆਪਾਂ ਸ਼ਾਮੇ ਜੇ ਨਾ ਕਰ ਲਈਏ।
ਪਤਾ ਨਹੀਂ ਯਾਰ ਆਹ ਕੀ ਆ। ਹਾਂ।
ਇੱਥੇ ਧੁੱਪ ਜੀ ਬਹੁਤ ਆ
ਹਾਂ ਕੁਛ ਲੱਗਾ ਵਾ।
ਪਤਾ ਨਹੀਂ ਯਾਰ ਕੀ ਚੜਿਆ ਹੋਇਆ ਉਹ ਚਾਹੇ ਸੁੰਡੀਆਂ ਬਹੁਤ ਆ।
ਓਏ ਸਪਰੇਅ ਕਰਨੀ ਪੈਣੀ, ਡੈਡੀ ਨੂੰ ਕਹ ਫਿਰ ਲਿਆ ਕੇ।
ਇੰਨੀ ਜ਼ਿਆਦਾ ਸ਼ਾਂਤੀ ਆ ਨਾ ਮੋਟਰ ਤੇ।
ਦੱਸ ਦੇ।
ਕਿਹੜੇ ਕਿਹੜੇ ਪਕੌੜੇ ਬਣਨੇ?
ਪਕੌੜੇ ਬਣਨ ਲੱਗੇ ਆ ਜੀ ਅਹ ਆਪਣੇ ਬ੍ਰੈਡ ਦੇ ਤੇ ਆ ਆਲੂ।
ਟਿੱਕੀਆਂ।
ਆਲੂ ਟਿੱਕੀਆਂ ਠੀਕ ਹੈ ਟਿੱਕੀਆਂ।
ਤੂੰ ਜ਼ਿਆਦਾ ਹੀ ਤਾਂ ਚੜਿਆ ਹੋਇਆ
ਤੇ ਵਿਸਾਖੀ ਆ ਤਾਂ ਕਰਕੇ ਆਪਾਂ ਬਣਾਉਣ ਲੱਗੇ ਆ ਜੀ।
ਲੱਕੜਾਂ।
ਪਾਗਲਾ ਜੰਗਲ ਚੋਂ।
ਹੂੰ
ਹੈਦਰਾਬਾਦ ਦੇ ਜੰਗਲਾਂ ਚ ਉਹਨਾਂ ਵੱਡੇ ਨਹੀਂ ਜੰਗਲ।
ਕਮਲਾ
ਕੀ ਹੋਇਆ?
ਜਾ ਪਰਾਂ ਹੈਦਰਾਬਾਦ ਤੂੰ ਗਿਆ ਹੋਣਾ
ਨਹੀਂ
ਗਿਆ ਹੋਣਾ ਤੂੰ?
ਵੀਡੀਓ ਵਿਖਾਵਾਂ?
ਦਿਖਾ। ਤੇ ਤੂੰ ਗਿਆ ਹੈ?
ਜਿਸ ਕਰਨ ਜਿਸ ਕਰਨ ਇੱਧਰ ਵੇਖੀ ਓ
ਐ ਮੈਂ ਝੂਠ ਮਾਰਦਾ ਹੀ
ਹਾਂ
ਆ ਆ ਮਿਰਚ ਜੇ ਤੂੰ ਖਾ ਲੂੰਗਾ ਮੈਂ ਤੈਨੂੰ 500 ਰੁਪਈਆ ਦਊਂਗਾ। ਤੂੰ ਖਾਏਂਗਾ?
ਖਾ ਕੇ ਵਿਖਾ ਦੇ।
ਜੇ ਮੈਂ ਖਾਵਾਂ ਮੈਨੂੰ ਦਓਗੇ?
ਚੱਲ ਦੇ ਦਾਂਗੇ 500 ਤੂੰ ਖਾ।
ਹਾਂ ਪੱਕਾ ਦਵਾਂਗੇ।
ਪੱਕਾ?
ਖਾਇਆ।
ਮੈਂ ਕਹਿੰਦਾ ਚਿੱਥੀ ਨਹੀਂ ਚਿੱਥੀ ਨਹੀਂ
ਆ ਆ ਕਰ ਓਏ ਆ ਓਏ ਆ ਕਰ ਆ ਤੇਰੀ।
ਕੰਜਰਾ ਪਾਗਲਾ ਤੂੰ ਮੇਰੇ ਦੰਦ ਤੋਂ
ਚੱਬੀ। ਵਾਹ
ਜਸਕਰਨ
ਆ ਵੇ
ਚੱਬੀ।
ਇਹਨੇ ਨਹੀਂ ਖਾਣੀ ਛੱਡ ਪਰੇ।
ਆਵੇ ਆਇਆ
ਆ ਖਾਵਾਂ?
ਹਾਂ ਨਹੀਂ ਖਾਦੀ
ਨਹੀਂ ਨਾ ਖਾਦੀ
ਸੌਂਫ ਲੱਗੇ।
ਨਾ
ਲਵਪ੍ਰੀਤ ਟਿੱਕੀਆਂ ਲਈ ਤੈਨੂੰ ਅਰਾਰੋਟ ਲੈ ਕੇ ਆਉਣਾ ਪੈਣਾ ਘਰੋਂ।
ਆ ਮੈਂ ਨਹੀਂ
ਆ ਇੱਥੋਂ ਲੈ ਆ ਵੀ ਇੱਥੋਂ।
ਚਲੋ ਜੀ।
ਅਰਾਰੋਟ।
ਨਾ ਨਾ ਬੀਬੀ ਕੁਰਕੁਰੇ ਮੰਗਾ ਲਓ
ਅੱਜ ਮੋਟਰ ਤੇ ਅਸੀਂ ਸੋਚਿਆ ਵੀ ਪਾਲ- ਪਾਰਟੀ ਵੀ ਕਰ ਲਈਏ ਥੋੜਾ ਜੀ ਕਰਦਾ ਸੀ ਕੋਕ ਪੀਣ ਲੱਗੇ ਬਈ।
ਲੈ ਤੂੰ ਨਾਲ ਚੱਲ ਜਾ ਹਾਂ
ਜਾਓ ਲੈ ਕੇ ਆਓ ਜਾਓ
ਜਾਓ
ਚੱਲ ਆ ਜਾ।
ਹਾਂ। ਬਹੁਤ ਚਿਹਰ ਹੋ ਗਿਆ એનર્ਜੀ ਨਹੀਂ ਹੈਗੀ। ਇੱਥੇ ਸਾਰੇ ਸੋਚਦੇ ਪਏ।
ਤੇਰੇ ਕੋਲ ਹੀ ਆ
ਅੱਛਾ 490 ਰੁਪਏ ਲੱਗੇ।
ਓ ਜਾ ਗਰੀਬਾ ਤੂੰ ਕ ਜੇਬ ਚੋਂ ਕਿਤੇ ਚਵਾਨੀ ਨਾ ਕੱਢੀ।
ਤੂੰ ਜਾ ਤੈਨੂੰ ਮੈਂ ਪਾ ਦਿੰਨੀ ਪੈਸੇ।
ਨਹੀਂ ਇਹਦਾ ਮਤਲਬ ਕੀ ਸਮਝੀ?
ਚੱਲ ਪਾ ਦੇ ਰਾਸ਼ਨ।
ਚਲੋ ਇਹ ਆਪਣੇ ਸਾਰੇ ਬ੍ਰੈਡ ਦੇ ਪਕੌੜਿਆਂ ਲਈ ਸਮਾਨ ਤਿਆਰ ਹੁੰਦਾ ਪਿਆ। ਠੀਕ ਆ? ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆ ਆ ਆ। ਲੂਣ।
ਮਿਰਚੀ
ਮਿਰਚ ਆਪਾਂ ਦੂਸਰੀ ਪਾਤੀ ਹੈ ਇਸ ਲਈ ਨੋ ਨੀਡ ਠੀਕ ਆ?
ਪਲੀਜ਼ ਸੰਭ ਦੋ ਸੱਤ
ਰੈੱਡ ਵੀ ਪਾ ਹੀ ਲਈਏ ਵੈਸੇ ਠੀਕ ਆ ਜਾ
ਮੈਂ ਜੀ 150 ਰੁਪਈਆ ਕੀਤਾ।
ਜਾ ਜਾ ਲੈ ਕੇ ਆ ਜਲਦੀ।
ਆ ਜਾ ਮੇਰੇ ਯਾਰੋ ਖੇਤ
ਜਲਦੀ ਆਇਓ। ਚੱਲ ਮਿਲਾ ਦੇ। ਪਤਾ ਨਹੀਂ ਕਿੰਨਾ ਕੇ ਗਏ ਆ ਤਾਂ ਆ ਜਿਹੜਾ ਮੈਂ ਸੋਚ ਕੇ ਨਾ ਅਮ, ਕਿੰਨਾ ਕੇ ਗਏ ਮੈਨੂੰ ਨਹੀਂ ਯਾਦ। ਤੇ ਉਹ ਅੰਦਰਾਂ 'ਚ ਬੈਠੇ ਹੋਏ ਦਵਾਈਆਂ ਖਾਈ ਜਾਣ। ਤਾਂ ਹੋਰ ਹੀ ਜ਼ਿੰਦਗੀ ਜੀ ਪਤਾ ਨਹੀਂ ਕਿੱਥੇ ਗਏ ਸੀਗੇ।
ਕੌਣ ਕੌਣ?
ਮੋਟਰ ਤੇ ਹੁਣ ਪਾਰਟੀ ਚੱਲਦੀ ਪਈ ਆ ਕੋਕ ਪੀਂਦੇ ਪਏ ਆ ਸਾਰੇ ਤੇ ਨਾਲ ਹੀ ਫਿਰ ਤੁਹਾਨੂੰ ਪਤਾ ਟਿੱਕੀਆਂ ਬਣਨੀਆਂ ਵਾ।
ਨਾਲ ਹੀ ਆ ਆ ਇਹਦੇ ਨਾਲ ਫ੍ਰੀ ਹੀ ਇੱਕ ਇਹ ਲੈ ਆਈ।
ਆਹੋ ਇੱਕ ਆ ਫ੍ਰੀ ਮਿਲਣੀ ਸੀ 250 ml ਦੀ 20 ਰੁਪਏ ਦੀ।
ਤੁਸੀਂ ਵੀ ਵੇਖ ਲਓ
ਇਹ ਵੀਰੇ ਤੁਹਾਨੂੰ ਅੱਗੇ ਤੁਸੀਂ ਵੀ ਇਦਾਂ ਵੇਖਿਆ ਲਿਆਂਦੀ ਹੋਈ ਆ? ਅੱਛਾ।
ਜਦੋਂ ਆਫਰ ਹੋਵੇ ਦਿੰਦੇ ਆ।
ਓਕੇ ਓਕੇ
ਬਾਈ
ਠੀਕ ਆ। ਚਲੋ ਜੀ ਡੈਡੀ ਵੀ ਆ ਗਏ ਖੇਤਾਂ ਵਿੱਚ। ਠੀਕ ਆ। ਤੇ ਡੈਡੀ ਹੁਣੀ ਆਏ ਆ ਉਧਰੋਂ ਸ਼ਹਿਰੋਂ। ਤੇ ਡੈਡੀ ਠੀਕ ਠਾਕ ਗਰਮੀ ਕਿੰਨੀ ਕੁ ਲੱਗੀ? ਕੋ ਠੰਡਾ ਓ ਇੱਧਰ ਨਾ ਕਰੋ। ਚੱਲ ਇੱਧਰ ਹੀ ਲੈ ਆਓ ਇੱਧਰ ਹੀ। ਆ ਡੈਡੀ ਲਈ ਰੱਖ ਲਿਓ। ਲਿਟਲ ਬਿਟ ਲਿਟਲ ਬਿਟ ਵੇਖੋ ਕਿੰਨਾ ਵਧੀਆ ਮਾਹੌਲ ਜਾ ਹੈ? ਖੇਤਾਂ ਵਿੱਚ ਬੈਠੇ ਸਾਰੇ ਜਾਣੇ ਸ਼ਾਂਤ ਹੋ ਕੇ ਕਿੰਨਾ ਵਧੀਆ এনवायरमेंਟ ਦੇਖੋ। ਰੁੱਖਾਂ ਥੱਲੇ ਬੈਠੇ ਸਾਰੇ।
ਚਲੋ ਜੀ ਹੁਣ ਆਪਾਂ ਸ਼ੁਰੂ ਕਰਨ ਲੱਗੇ ਆ ਸੌਸ ਲਾ ਕੇ ਬ੍ਰੈਡ ਐਨ ਬਣਦੇ ਪਏ ਆ ਜੀ। ਹੁਣ ਆਪਾਂ ਪਾਣੀ ਗਰਮ ਕਰ ਲਈਏ ਤੇਲ ਗਰਮ ਫਿਰ ਉਹਦੇ ਵਿੱਚ ਬਣਾਉਣੇ ਆ।
ਵਿਊ ਕਿੱਡਾ?
ਮੈਦਾ ਹੀ ਆ ਵੈਸੇ।
ਗਾਇਸ ਵੇਖੋ ਵਿਊ ਕਿੱਡਾ ਘੈਂਟ। ਇਹ ਸੱਚੀ ਰਿਸ਼ੀਕੇਸ਼ ਵਾਲਾ ਹੀ ਲੱਗਦਾ।
ਆ ਮੁੰਡਾ ਕਹਿੰਦਾ ਮੈਂ ਨਹੀਂ ਮੈਦੇ ਦਾ ਕੋਈ ਵੀ ਚੀਜ਼ ਖਾਣੀ। ਹਨਾ ਪੱਕੀ ਗੱਲ ਚਲੋ ਅੱਜ ਕਹਿੰਦਾ ਮੇਰੀ ਡਾਈਟ ਖਰਾਬ ਨਹੀਂ ਮੈਂ ਕਰਨੀ
ਅੱਛਾ ਚਲ ਇਹਨੇ ਛੱਡਤਾ ਅੱਜ। ਅੱਜ ਵਿਸਾਖੀ ਆ ਨਾ ਤਾਂ ਛੱਡਿਆ।
ਡਾਈਟ ਨਹੀਂ ਕਹਿੰਦਾ ਖਰਾਬ ਕਰਨੀ।
ਉਹਦਾ ਭਤੀਜਾ ਜਿਹੜਾ ਲੰਮੂ ਦਾ ਰਮਨ ਹੋਣਾਂ ਦੇ ਲੱਗ ਗਿਆ ਦਾ
ਅੱਛਾ।
ਚੱਲ ਜੀ ਹੁਣ ਹੋ ਗਿਆ ਰੈਡੀ ਪੂਰਾ। ਹੁਣ ਆਪਾਂ ਨਾ ਪਹਿਲਾਂ ਲੱਕੜਾਂ ਲੱਭ ਗਏ ਅੱਗ ਲਾਈਏ ਬਈ ਠੀਕ ਆ? ਚੁੱਲ੍ਹੇ 'ਚ ਅੱਗ ਬਾਲ ਲਈਏ। ਉਹ ਇੰਨੇ ਕੀ ਯਾਰ ਇਹ ਤਾਂ ਜ਼ਿਆਦਾ ਹੀ ਕੰਮ ਤਗੜਾ ਵਾ।
ਉਹ ਲੱਕੜ ਤੋਂ ਵੱਢ ਲਗੇ।
ਚੱਲ ਠੀਕ ਆ। ਆ ਜਾਓ। ਉਹ ਨਾ ਯਾਰ ਨਾ ਆ ਜਾ ਆ ਜਾ ਅਗੇ ਰਾਇਤਾ ਹਨਾ?
ਪਰੇ ਹੋਵੋ। ਲੱਕੜ
ਕੱਦੂ ਹਲਵੇ।
ਆਪਾਂ ਦੋ ਰੱਖ ਲਈਏ।
ਤੋਰਾ
ਦੇਖੋ।
ਰਾਇਤਾ ਬਣਾਵਾਂਗੇ ਅੱਜ। ਰੈਡੀ ਆ ਬਈ ਹੁਣ?
ਰੈਡੀ ਆ ਸਭ ਕੁਝ ਰੈਡੀ ਆ
ਆ ਨਵਾਂ ਤਰੀਕਾ ਜੀ ਆ ਵਾਲਾ।
ਲਾਪਰੇ ਤੇ ਪਾਣੀ ਵੀ ਚਾਹੀਦਾ ਹੁਣ ਡੈਡੀ
ਰੱਜੀ ਪਾ-
ਲੱਗਦਾ
ਓਏ ਦੂਸਰਾ ਉਹ ਚੁ
ਚਲੋ ਜੀ ਵੇਖੋ ਕੜਾਹੀ ਕਿੱਦਾਂ ਟਿਕਾਈ ਆ। ਕੜਾਹੀ ਮਤਲਬ ਇਹਦੇ ਤੇ ਟਿਕਾਤੀ ਜਿਹੜੀਆਂ ਸ਼ਿਮਲਾ ਮਿਰਚਾਂ ਵਾਲੀ ਤਾਰ ਨਹੀਂ ਹੁੰਦੀ ਉਹਦੇ ਤੇ ਕਿਉਂਕਿ ਕੜਾਹੀ ਛੋਟੀ ਸੀਗੀ ਵਿੱਚ ਨਾ ਡਿੱਗ ਪਵੇ।
ਚੱਲ ਇੱਥੇ ਥੋੜਾ ਫੜ ਕੇ ਕਰੇਗਾ
ਮੈਂ ਕਿੱਥੇ ਫੜ ਲੂੰ ਗਰਮ ਆ।
ਚੱਲ ਇੱਧਰ ਰਹਿੰਦੀ ਟੇਢੀ ਟੇਢੀ ਆ ਇਹ।
ਹਾਂ ਇਦਾਂ ਹੀ। ਟੇਢੀ ਕਿਵੇਂ ਆ?
ਹਾਂ 1500 ਹਾਂ
ਆ ਉੱਤੇ ਪ-
ਤੇਲ ਤੇ ਨਹੀਂ ਆਈ ਗਰਮ।
ਨਹੀਂ ਹਜੇ ਨਹੀਂ ਗਰਮ।
ਧਿਆਨ
ਉਹ ਧਿਆਨ ਨਾਲ ਮੂਧਾ ਨਾ ਕਰਦੀਂ।
ਇਸੇ ਦੇ ਵਿੱਚ ਵੱਡੀ ਕੜਾਹੀ ਥੋੜੀ ਜਿਹੀ ਲੈ ਆਓ।
ਨਹੀਂ ਹਨਾ ਇਧਰੋਂ ਗਲਤ ਜਿਹਾ ਵਾ।
ਨਾ।
ਹੁਣ ਭਾਵੇਂ ਚ ਡਿੱਗ ਜੇ ਕਿ ਨਹੀਂ?
ਇਹ ਤੋਂ ਰੱਜੀ ਤੁਸੀਂ ਦੂਜੀ ਕੜਾਹੀ ਲੈ ਆਉਂਦੇ ਜਿਹੜੀ ਤੁਹਾਡੀ
ਕੱਲ ਇਹੋ ਜਿਹਾ ਵੀ ਲਿਆ ਸੀ ਹੈ ਜਿਸ ਕਰਨ ਇਹੋ ਜਿਹਾ ਡਬਲ
ਉਹ ਚ ਗਲਤ ਆ ਵੇਖੋ
ਉਹ ਇੱਥੇ ਕੋਈ ਏਡਾ ਇੱਥੇ ਵੱਟੀ ਦੇ ਰੱਜੀ ਥੱਲੇ ਆ ਦੇ।
ਵੱਟੀ ਨੀ ਵੱਟਾ ਦੇ।
ਨਾ
ਇੱਟ ਦੇ ਦੇ
ਨੜੀ ਕਰ ਦੇ ਤੂੰ।
ਤੁਹਾਡੇ ਉੱਤੇ ਪੈ ਜਾਣਾ ਤੇਲ ਲੱਗਦਾ।
ਤੇਲ ਤਾਂ ਇਹ ਠੰਡਾ ਵਾ ਕੋਈ ਨੀ
ਬਰੀਕ ਚੀਜ਼ ਹੋਣੀ ਬਰੀਕ ਚੀਜ਼।
ਜਸਕਰ
ਤਾਂ ਠੰਡਾ ਗਰਮ ਕਰਕੇ ਪਾ ਲਓ।
ਇੱਥੇ ਵੀ ਕੁਛ ਰੱਖਿਆ ਨਿੱਕੀਆਂ ਨਿੱਕੀਆਂ ਰੋੜੀਆਂ ਰੱਖੋ ਤੁਸੀਂ ਐਡੇ ਐਡੇ ਵੱਟੇ ਕਾਹਤੋਂ ਰੱਖਦੇ
ਜਾਂਦਾ ਵਾ ਥੱਲੇ ਨੂੰ?
ਚਾਚੀ ਤਾਂ ਆਪ ਤਾਂ ਭਾਰ ਧਾਰ ਤੇ ਭਾਰ
ਤਾਰ ਤੇ ਅੱਛਾ।
ਏਦਾਂ ਨੀ ਟਿਕਣੀ। ਜਾਂ ਨਾਲ ਹੀ ਲਾ ਦੇ ਉਹਦੇ ਏਦਾਂ
ਸਹੀ ਹੈ ਹਨਾ?
ਬਸ ਹਾਂ ਟਿਕ ਗਿਆ
ਧਿਆਨ ਨਾਲ ਰੱਜੀ ਹੁਣ।
ਤੇਲ ਹੋਰ
ਧੱਕਾ ਮੁੱਕੀ ਕਰਕੇ
ਨਾ
ਪਾ ਲਾਂ ਫਿਰ
ਪਕੌੜੇ ਕੱਢਣੇ ਤੁਸੀਂ ਹੈਂ?
ਨਾ ਨਾ ਨਾ
ਧੱਕਾ ਮੁੱਕੀ ਵਾਲੇ ਪਕੌੜੇ।
ਰੱਜੀ ਜਿੰਨੇ ਟੱਬਰ ਤੂੰ ਇਨਵਾਈਟ ਕੀਤੇ ਹੋਏ ਆ ਉਸ ਹਿਸਾਬ ਨਾਲ ਕੜਾਹੀ ਤੇਰੀ ਬਹੁਤ ਛੋਟੀ ਆ।
ਨਹੀਂ ਸਹੀ ਆ ਵੇਖੀ
ਕੜਾਹੀ ਵਿਚਾਰੀ ਤੇ ਥੱਕ ਜੂਗੀ ਮੇਰੇ ਹਿਸਾਬ ਨਾਲ।
ਇਹਨੇ ਖਾ ਇਹਨੇ ਕਹਿਣਾ ਮੈਂ ਖਾਣੀ ਨਹੀਂ
ਨਹੀਂ ਕੜਾਹੀ ਨੇ ਵੀ ਥੱਕ ਜਾਣਾ ਨਾ ਨਿੱਕੀ ਆ।
ਵੇਸਣ ਸੰਘਣਾ।
ਪਾਣੀ ਹੁਣ ਖਤਮ।
ਤੇ ਫੇਰ ਇੰਨਾ ਸੰਘਣਾ ਪਕੌੜੇ
ਲੈਣ ਗਿਆ ਲੈਣ ਗਿਆ
ਲੈਣ ਗਿਆ ਤਾਂ ਪਾਣੀ ਲੈਣ ਗਿਆ।
ਆ ਕੱਦੂ ਹਲਵਾ ਹੈਗਾ ਪੰਜ ਛੇ ਮਿਰਚਾਂ ਲੈ
ਕਿੱਥੋਂ ਤੱਕ ਛਾਂ ਜਾਂਦੀ ਦੇਖੋ ਹੈਂ।
ਤੇ ਆ ਉੱਪਰ ਕੀ ਰੱਖੀ ਸ਼ੋ ਵੀ
ਹਾਂ ਹਾਂ ਸਜਾਵਟ ਆ ਡੈਕੋਰੇਸ਼ਨ ਕੀਤੀ ਆ ਸਾਰਿਆਂ ਦੀ।
ਇਹ ਕਰਨ ਇੱਥੇ ਲੈ ਆਏ ਸਾਰੇ ਤਿੰਨ ਤਰ੍ਹਾਂ ਦੇ ਹੋ ਗਏ ਪਕੌੜੇ ਚੱਕ ਲਿਆ ਇੱਥੇ।
ਹੂੰ ਇਹ ਕੀ ਪਾਇਆ ਵਾ?
ਪਕੌੜਾ ਸੇ ਕਰ।
ਸੇਕ ਤਾਂ ਬਹੁਤ ਆ।
ਨਹੀਂ ਬਹੁਤ ਨਾ।
ਤੇਜ਼ ਕਰਾਂ?
ਸ਼ਿਮਲਾ ਇੰਨੀ ਆ
ਚੱਲ ਸੇਕ ਕਰ ਦਿੰਨੇ ਆ।
ਸ਼ਿਮਲਾ ਸਵਾ ਪੰਦਰਾਂ ਨਹੀਂ ਆ ਚਾਚਾ ਨੇ ਸਸਤੀ ਤੁਸੀਂ ਤਾਂ ਨਹੀਂ ਖਹਿੜਾ ਛੱਡਦੇ ਮਹਿੰਗੇ।
ਕੀ ਆਂਦਾ
ਜਾ ਗਾਂ।
ਫੇਰ ਡੈਡੀ ਨੇ ਆਪ ਹੀ ਘਰੇ ਦੇ ਆਇਆ ਕਰਨੀ ਮੈਂ ਆ ਜਾਊਂਗਾ
ਰੱਜੀ ਹਾਂ ਟੋਕਰੀ ਟੋਕਰੀ ਟਿਸ਼ੂ ਪੇਪਰ ਰੱਖ ਕੇ ਦੇ। ਰੱਜੀ ਟਿਸ਼ੂ ਪੇਪਰ ਰੱਖ ਕੇ ਦੇ ਟੋਕਰੀ 'ਚ।
ਕਿ ਨਹੀਂ
ਨਹੀਂ ਡਿੱਗਦੀ। ਇਹ ਨਿੱਤ ਦਾ ਕੰਮ ਆ ਸਾਡਾ।
ਉਹ ਬ- ਬੰਦਾ ਜਿਹੜਾ ਹਲਵਾਈ ਉਹਨੂੰ ਨੀ ਪਤਾ ਹੁੰਦਾ ਅਗਲਾ ਜ਼ੋਰ ਮਾਰਦਾ
ਵਾਹ ਬਈ ਵਾਹ ਹਲਵਾਈ ਅੱਜ ਬਹੁਤ ਘੈਂਟ ਤਰੀਕੇ ਨਾਲ ਕਰਦੇ ਆ।
ਹਾਂ, ਇਹਨੂੰ ਵੇਸਣ ਲਾ ਹਲਕਾ ਹਲਕਾ ਹਾਂ।
ਇਹਨਾਂ ਨੂੰ?
ਹਾਂ ਪਾ ਲੋ ਬਾਅਦ ਜਿਹੜੇ
ਪਹਿਲਾਂ ਫਿਰ ਬ੍ਰੈਡ ਵਾਲੇ ਕੱਢ ਲਈ
ਲੋ ਜੀ ਬਣ ਕੇ ਤਿਆਰ।
ਮਰਜ਼ੀ ਕਰ ਥੋੜਾ ਪਾਣੀ ਲਿਆਈ ਨਾ
ਬ੍ਰੈਡ ਦੇ ਗੋਲ ਗੋਲ ਇਹਨਾਂ ਨੂੰ ਬੰਬ ਪਕੌੜਾ ਕਹਿੰਦੇ ਆ?
ਜਿਹੜਾ ਮਰਜ਼ੀ ਕਹੀ ਜਾ
ਜੋ ਮਰਜ਼ੀ ਕਹੀ ਜਾ
ਬੰਬ ਪਕੌੜਾ।
ਬੰਬ ਕੀ ਕਟਲਸ ਵੀ ਹੈ ਨਾ
ਨਾ ਇਹਦੇ ਚ ਇਹਦੇ ਚ
ਕਟਲਸ?
ਨਹੀਂ ਕਟਲਸ ਨੇ ਸਬਜ਼ੀਆਂ ਕੱਲੀਆਂ
ਪਾ ਆ ਜਾ ਧੋ
ਅੱਛਾ।
ਵਿੱਚ ਪਨੀਰ ਕੋ ਪਾ
ਪਾਵਾਂ ਮੈਂ ਕਰਾਂ ਫਿਰ?
ਪਹਿਲਾਂ ਧੋਈਏ ਰੁਕ ਜਾ ਮੜਾ ਬਸ।
ਇਹ ਤੇਲ ਪੀਊਗਾ।
ਹਾਂ ਇਹਨੇ ਸਾਰੇ ਕੜਾਈ ਖਾਲੀ ਕਰ ਦੇਣੇ।
ਵਾਹ ਵਾਹ ਵਾਹ
ਅੱਛਾ।
ਇਹ ਨਾ ਤੇਲ ਪੀਣਾ।
ਫਿਰ ਕੀ ਕਰੀਏ?
ਕੁਛ ਕਰ ਹੀ ਨਹੀਂ ਸਕਦੇ।
ਅੱਛਾ।
ਇਹ ਆ ਚੱਕ।
ਹਾਂ ਬਸ ਫੇਰ
ਹੌਲੀ ਪਾ ਨਹੀਂ ਮੈਂ
ਇੱਕ ਇੱਕ ਹੀ ਪੈਣਾ।
ਬੜੀ ਟਿੱਕੀ ਹੋਈ ਕੜਾਈ। ਹੂੰ
ਤੁੱਕਾ ਜਿਹਾ ਹੀ ਆ
ਪੈਸਾ ਨਾ ਹੁਣ
ਅਸੀਂ ਨੋਕੀਆ ਮੋਬਾਈਲ ਅਸੀਂ ਆਪ ਕਹਿੰਦੇ ਆ।
ਪਰ ਇਹ ਕੜਾਈ ਤੇ ਪਕੌੜੇ ਨਹੀਂ ਨਾ ਇੰਨੇ ਵਾਧੂ ਆ।
ਚੁੱਲ੍ਹਾ ਆਹੋ ਇਹਨੂੰ ਫੜੀ ਫੜੀ ਫੜੀ।
ਕੋਈ ਪੋਣਾ ਜਿਹਾ ਨਹੀਂ ਹੈਗਾ ਮਾੜਾ ਸਹੀ
ਟਿਸ਼ੂ ਨਾ ਖਿੱਚ ਦੇ।
ਚੱਕ ਚੱਕ ਚੱਕੀ ਤਾਂ ਚੱਕ
ਜਿਸ ਕਰਨ ਤੁਸੀਂ ਕੁੰਡਾ ਫੜ ਕੇ
ਫੜੀ ਜਿਸ ਕਰਨ ਧਿਆਨ ਨਾਲ।
ਖਿੱਚਦਾ ਖਿੱਚਦਾ ਗਾੜੀ ਤੇ ਮੂਧੀ ਨਾ ਕਰ ਦਵੇ।
ਆ ਇੱਕ ਉਹਨਾਂ ਦੀ ਖਿੱਚ।
ਹੌਲੀ ਹੌਲੀ। ਬਸ ਬਸ ਬਸ।
ਉਹ ਭਰਾਵਾ ਇੱਕ ਸਰੀਏ ਦਾ ਬਣਾ ਲਓ ਸਟੈਂਡ ਜਾਂ ਨਹੀਂ ਤੇ।
ਉਹ ਨਹੀਂ ਹੁਣ ਕੜਾਈ ਵੱਡੀ ਲਾਉਣੀ ਯਾਰ।
ਉਹ ਭਰਾਵਾ ਨਹੀਂ ਜਾਣਾ ਬਾਅਦ ਚ ਉੱਪਰ ਬੰਦ ਹੋਣਾ ਕੰਮ।
ਇਹਦੀ ਛੇ ਕੇ ਬੋਲ ਮੋਰੇ
ਥੱਲੇ ਹੀ ਜਾਂਦਾ ਸਾਰਾ ਥੱਲੇ ਜਾਂਦਾ
10 ਵਜੇ ਆ ਜਾਂਦੀ ਹੁੰਦੀ ਅੱਗੇ
ਤੇ ਫੇਰ
ਹੂੰ ਥੱਲੇ ਕਿਵੇਂ ਥੱਲੇ ਹੀ ਜਾਂਦਾ
10 ਵਜੇ ਗੋਹਾ ਸਿੱਟਣ ਲੱਗੀ ਹੋਊਗੀ ਫਿਰ 12 ਵਜੇ
ਇਹ ਬੰਦ ਹੋਇਆ ਹੈ ਤੇ ਜਿਹੜਾ ਵਿਸਾਖੀ ਦਾ ਹੁੰਦਾ ਨਾ ਉਹ ਚੀਜ਼ਾਂ ਬਣਾਉਣੀਆਂ
ਹਾਂ ਇੱਥੋਂ ਲੱਗ ਲੁੱਗ ਕੇ ਚੜ੍ਹ ਜਾਂਦੀ ਤਾਂ।
ਆਏ ਮੱਠੀਆਂ ਤਾਂ ਆਪ ਨੂੰ ਨਹੀਂ ਪਸੰਦ
ਹਾਂ ਇਹ ਕੱਢ ਲੈਂਦੇ ਵਿਸਾਖੀ ਦਾ ਕਰਕੇ ਹੁਣ ਹਾਂ
ਕੀ ਪੈਂਦਾ ਗੁੜ? ਹੋਰ ਕੀ ਹੁੰਦਾ ਵਿਸਾਖੀ
ਆ ਫੇ
ਵਿਸਾਖੀ ਤੇ ਮੱਠੀ ਹੁੰਦੀ ਜ਼ਿਆਦਾ
ਹੋਰ ਮਿੱਟੀ
ਫੁੱਲ ਹੀ ਫੁੱਲ ਹਾਈ ਇੱਥੇ ਕਿਵੇਂ ਦਾ ਆਉਂਦਾ ਸੀਨ
ਬੜਾ ਵਧੀਆ ਯਾਰ ਰੁੱਖ ਹਰੇ ਐਨ ਪੂਰੇ।
ਸ਼ੀਬਾ ਚਾਚੀ ਆਉਣ ਲੈਂਦੀ ਆ
ਜਿਸ ਕਰਨ ਆਪਣੀ ਆ ਮੜੀ ਖਿਚਾਈ
ਵਾਹ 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 ਆਹ ਕੀ ਬਣਾਇਆ ਐਡਾ ਸੋਹਣਾ?
ਸ਼ਿਮਲਾ ਮਿਰਚ ਦਾ ਪਕੌੜਾ
ਠੀਕ ਆ।
ਸ਼ਿਮਲਾ ਮਿਰਚ ਦੇ ਪਕੌੜੇ।
ਮੰਮੀ ਨੂੰ ਵੀ ਲੈ ਆ ਇੱਕ ਜਿਸ ਕਰਨ ਚੱਲ ਜਿਸ
ਹਾਂ
ਸ਼ਿਮਲਾ ਮਿਰਚ ਦੇ ਪਕੌੜੇ ਮੂੰਹ ਦਿੰਨਾ।
ਕਰਨ
ਆ ਬੱਲੇ।
ਭਾਰਾ ਬਹੁਤ ਆ ਯਾਰ ਇਹ ਮੰਜਾ ਉਹ
ਆ ਚਾਰੇ ਕੱਢ ਲੈਨੇ
ਆਹ ਦੇਖੋ
ਨਹੀਂ ਚਾਚੀ
ਨਾ ਆਪਣੀ ਲੈ ਆ ਮੰਮੀ ਨੂੰ।
ਤੁਹਾਡੇ ਕੋਲ
ਫਟੀ ਜੀ ਤੇ ਬੜੀ ਨਹੀਂ ਆਉਣੀ
ਮੰਮੀ ਵੀ ਖਾ ਜੂ ਇੱਥੇ ਹੀ। ਅੱਧਾ ਉਹਨੂੰ ਕਹ ਲੈ ਹੀ ਆਵੇ ਹੈ
ਬਾਦਲ ਕਾ ਕਰ ਨਹੀਂ ਉਹ ਭਈਆ ਦਾ ਬੇੜਾ ਬੇਂਦਾ
ਤੇਰਾ ਵੇਸਣ ਮੋਟਾ ਆ
ਓਏ
ਦੋ ਆਉਣ ਪਏ ਤੇ ਤਿੰਨ ਆਉਣ ਪਏ ਜਾਂਦੇ
ਰੱਜੀ
ਪਰਾਂ ਚ ਪਾਣੀ ਪਾ
ਭਈਏ ਬੜੇ ਭਈਏ ਜਦੋਂ ਆਉਂਦੇ ਨਾ ਝੋਨਾ ਝੋਨਾ ਲਾਉਣ ਉਦੋਂ ਖਾਂਦਾ।
ਤਾਂ ਹੁਣ ਰਹਿਣ ਦੇ ਨਿਕਲ ਗਿਆ ਕਿ ਹੁਣ ਕੀ ਕਰ
ਉਦੋਂ ਚਾਰ ਦਿਨ ਪਾਸੇ ਕਰਤਾ।
ਫੜਾ ਦੇ ਮੈਨੂੰ ਹੁਣ
ਜਾਂ ਲੋਹੇ ਦਾ ਦੋ ਚਾਰ ਦਿਨ ਇੱਥੇ ਲੈ ਆਉਣੀ।
ਆ ਵੱਡਾ ਵਾ ਕੜਾਈ ਛੋਟੀ ਆ।
ਚਲੋ ਯਾਰ ਗੁਰਸ਼ਾਨ ਵੀ
ਹਾਂ ਸੱਚ ਨੇ ਰੋਟੀ ਨਹੀਂ ਖਾਧੀ ਸਵੇਰ ਦੀ ਮੇਰੇ ਕੁੜੀਆਂ ਵੇਖ ਨਹੀਂ ਕਿੱਥੇ ਗਈਆਂ ਕਿੱਥੇ ਆ?
ਆਹ ਖਾਈ ਜਾਂਦੇ ਯਾਰ
ਹਾਏ, ਤੇਲ ਦੀ ਛਟਾਈਆਂ ਮਾਰਨੀਆਂ
ਕੀ ਹੋਇਆ? ਹੁਣ ਸਾਰੇ ਜਾਣੇ ਖਾਂਦੇ ਪਏ ਆ ਜੀ। ਚਾਹ ਆਈ ਨਹੀਂ ਹਜੇ ਲੇਟ ਹੋ ਗਈ ਅਸੀਂ ਕਿਹਾ ਚਾਹ ਆਊਗੀ। ਕਿਵੇਂ ਦੇ ਬਣੇ ਬਈ? ਸਵਾਦ ਆ?
ਜਿਸ ਕਰ ਰਹਿਣ ਤੋਂ
ਚਲੋ।
ਨਹੀਂ ਆਪਣਾ ਸਾਨੂੰ ਸਵਾਦ ਹੀ ਲੱਗਣਾ।
ਆ ਜਾਓ ਕੋਕ ਲੈ ਆਉਣੇ
ਇਹਨਾਂ ਚ ਤੇਲ।
ਦੋ ਘੰਟੇ ਲਾ ਕੇ।
ਤੇ ਤੁਸੀਂ ਕੋਲ ਥੋੜੇ ਲੈਂਦੇ ਵਿਚਾਰੀ ਗਾਂ ਚ
ਗਾਇਸ ਖਾਓ।
ਆਹ ਦੱਸ ਜਲੂਬੀਆਂ ਬਣਾ ਕੇ 2500 ਦੇ 15 20 ਕਿਲੋ ਤੰਜੀ ਆਏ ਨੇ
ਹੂੰ ਆ ਜਿਆਦਾ ਸਵਾਦ ਆ।
ਸੱਚ ਸਵਾਦ ਹੈ
ਲੱਡੂ
ਤੇ ਏਦਾਂ ਕਰ ਲਓ।
ਮੈਨੂੰ ਵੀ ਸਵਾਦ ਹੀ ਲੱਗੇ।
ਲੈ ਲਓ ਬਣਾ ਲਓ ਫਿਰ।
ਮੱਲਾਂ ਵਾਲੇ ਪੁੱਛ ਨੇ ਉਹ ਜਿਹੜੇ ਆ ਬੀਕਾਨੇਰ ਦੇ
ਨਹੀਂ ਦੇਣੀਆਂ ਕਿੱਥੇ ਕਿੱਥੇ ਇੱਕ ਤਾਂ ਉਹਨਾਂ ਦੇ ਦੇ ਕੇ ਆਵੇਗਾ
ਗਾਇਸ ਖਾਓ।
ਪਹਿਲਾਂ ਵੇਖੋ ਕਿੰਨੇ ਕਿਲੋ ਬਣਦਾ ਰਾਸ਼ਨ ਬਣਾਉਣ ਚਾਹੀਦਾ ਕਿੰਨਾ।
ਹੂੰ।
ਨਹੀਂ ਉਹਨਾਂ ਦੇ ਰਿਸ਼ਤਾ ਕੇ ਦੇਖ ਲਾ।
ਗਾਇਸ ਖਾਣੇ।